ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Talwandi Sabo tractor mela ਦਿਖਾਉਣ ਲੱਗਿਆ ਤੁਹਾਨੂੰ ਜੀ। ਅੱਜ ਲੈ ਕੇ ਆਏ ਨਵੇਂ ਨਵੇਂ ਟਰੈਕਟਰ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰਿਓ। ਕਮੈਂਟ ਕਰਕੇ ਦੱਸਿਓ ਜੇ ਕੋਈ ਗਲਤੀ ਹੋਈ ਵੀਡੀਓ ਦੇ ਵਿੱਚ, ਕੋਈ ਸੁਧਾਰ ਕਰਾਂਗੇ। ਆਹ ਲੈ ਕੇ ਆਏ ਜੀ ਅੱਠ ਸੌ ਪਚਵੰਜਾ ਸਵਰਾਜ, ਚੌਦਾਂ ਨੌਂ ਅਠਾਈ ਦੇ ਟਾਇਰ ਹੈ ਜੀ। ਟਾਇਰ ਹੈਗੇ ਸੱਠ ਪੈਂਹਠ ਪੈਸੇ ਬੈਕ ਟਾਇਰ ਇਸ ਦੇ ਤੇ ਅਗਲੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ ਛੇ ਪੰਜਾਹ ਸੋਲਾਂ ਦੇ। ਸਾਦਾ ਸਟੀਅਰਿੰਗ ਹੈ। ਅੱਠ ਸੌ ਪਚਵੰਜਾ ਸਵਰਾਜ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸ਼ੋ ਸ਼ੂ ਦਾ ਬਹੁਤ ਜ਼ਿਆਦਾ ਨਵਾਂ ਪਿਆ, ਦੋ ਸਟਾਰ ਹੈ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਕਿਰਲੋਸਕਰ ਇੰਜਨ ਹੈ, ਦੋ ਹਜ਼ਾਰ ਦਸ ਮਾਡਲ ਹੈ, ਕਿਰਲੋਸਕਰ ਇੰਜਨ ਹੈ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਤੇ ਪੰਜਾਬ ਦਾ ਨੰਬਰ ਹੈ P B ਬਾਈ D ਪੱਚੀ ਸੌ ਇੱਕ। ਇਸ ਤੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ ਫੇਰ, ਇੱਕੋ ਮਾਲਕ ਦੇ ਇਹ ਟਰੈਕਟਰ ਸਾਰੇ ਤੁਹਾਨੂੰ ਦਿਖਾਉਣ ਲੱਗੇ ਜਿਹੜੇ। ਤਿੰਨ ਸਟਾਰ ਆ ਗਿਆ ਇਹ ਤੇ ਬੈਕ ਟਾਇਰ ਇਸ ਦੇ ਅੱਧੇ ਹੈਗੇ ਚੌਦਾਂ ਨੌਂ ਅਠਾਈ ਦੇ ਤੇ ਫਰੰਟ ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ। ਇਹ ਵੀ ਸਾਦਾ ਸਟੀਅਰਿੰਗ ਹੈ, ਦੋ ਹਜ਼ਾਰ ਨੌਂ ਮਾਡਲ ਹੈ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਇਹ ਤਿੰਨ ਸਟਾਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਹ ਵੀ ਕਿਰਲੋਸਕਰ ਇੰਜਨ ਹੈ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ। ਡੈਕ ਡੁੱਕ ਲੱਗਿਆ ਹੋਇਆ ਜੀ ਟਰੈਕਟਰ ਤੇ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ D I ਪੰਜਾਹ R X, D I ਪੰਜਾਹ R X। Tractor ਦੇ ਬੈਕ ਟਾਇਰ ਚੌਦਾਂ ਵਾਲੇ ਆ, ਨਵੇਂ ਆ ਜੀ, J K ਦੇ ਨੱਬੇ ਪਚਾਨਵੇਂ ਪੈਸੇ ਆ ਤੇ ਫਰੰਟ ਵਾਲੇ ਅੱਸੀ ਪਚਾਸੀ ਪੈਸੇ ਸੱਤ ਪੰਜਾਹ ਸੋਲਾਂ ਦੇ। ਪਾਵਰ ਸਟੀਅਰਿੰਗ, ਡਬਲ ਪੰਪ ਤੇ ਡਬਲ ਹੀ ਡਿਸਟ੍ਰੀਬਿਊਟਰ ਹੈ। ਟੌਪ ਵਾਲਾ ਮਾਡਲ ਹੈ, ਤੇਲ ਬ੍ਰੇਕ, ਸਿਕੰਦਰ ਵਾਲਾ ਮਾਡਲ ਹੈ, ਬਵੰਜਾ H P H D M heavy duty mileage plus, ਦੋ ਹਜ਼ਾਰ ਉੱਨੀ ਮਾਡਲ ਹੈ, ਚਾਰ ਲੱਖ ਸਤਾਨਵੇਂ ਹਜ਼ਾਰ ਰੁਪਏ ਰੇਟ ਹੈ। P B zero ਤਿੰਨ ਬਠਿੰਡੇ ਦਾ ਨੰਬਰ ਹੈ। ਪਾਵਰ ਸਟੀਅਰਿੰਗ, ਟਰੈਕਟਰ ਜਮਾਂ ਹੀ ਨਵਾਂ ਪਿਆ, ਸਿਕੰਦਰ ਵਾਲਾ ਮਾਡਲ ਹੈ R X। Condition tractor ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਆ ਗਈ ਅੱਠ ਸੌ ਪਚਵੰਜਾ ਸਵਰਾਜ ਪੰਜ ਸਟਾਰ ਟਰੈਕਟਰ, ਟੌਪ ਵਾਲਾ ਮਾਡਲ ਹੈ, ਡਬਲ ਪੰਪ, ਪਾਵਰ ਸਟੀਅਰਿੰਗ, ਸੋਲਾਂ ਨੌਂ ਅਠਾਈ ਦੇ ਟਾਇਰ ਹੈ, ਐਮ ਆਰ ਐਫ ਦੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਅਗਲੇ ਟਾਇਰ ਗੁੱਡੀਅਰ ਦੇ ਅੱਸੀ ਪਚਾਸੀ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਪੰਜ ਸਟਾਰ, P B zero three ਬਠਿੰਡੇ ਦਾ ਨੰਬਰ ਹੈ। ਮਾਡਲ ਹੈਗਾ ਦੋ ਹਜ਼ਾਰ ਵੀਹ, ਛੇ ਲੱਖ ਪਚੱਤਰ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ। Side clutch, high P T O, reverse P T O, five star। Condition tractor ਦੀ ਚੈੱਕ ਕਰ ਲਓ ਵੀਡੀਓ ਦੇ ਵਿੱਚ। ਮਾਲਕ ਤੋਂ ਫੋਟੋਆਂ ਅਲੱਗ ਤੋਂ ਮੰਗਵਾ ਸਕਦੇ ਹੋ, ਮਾਲਕ ਦਾ ਨੰਬਰ ਦੇਵਾਂਗੇ ਤੁਹਾਨੂੰ। ਦੋ ਹਜ਼ਾਰ ਵੀਹ ਮਾਡਲ ਹੈ। ਕਿਸੇ ਵੀਰ ਨੇ ਸੌਦਾ ਕਰ ਲਿਆ, ਕਿਸੇ ਨੇ ਕੋਈ ਉੱਚੇ ਮਾਡਲ ਦਾ ਲੋਨ ਕਰਵਾਉਣਾ ਹੋਵੇ, ਬੀਮਾ ਕਰਵਾਉਣਾ ਹੋਵੇ, ਆਪਣੇ ਨਾਲ ਕੰਟੈਕਟ ਕਰ ਲਿਓ। ਆਪਾਂ ਆਪਦਾ ਮੋਬਾਈਲ ਨੰਬਰ ਲਾਸਟ ਤੇ ਜ਼ਰੂਰ ਦੱਸਾਂਗੇ। ਇਸ ਤੋਂ ਬਾਅਦ ਫਿਰ ਆ ਗਏ ਜੀ ਅੱਠ ਸੌ ਪਚਵੰਜਾ ਸਵਰਾਜ four star, reverse P T O, double pump, power steering, double distributor ਤੇ ਇਹਦੇ ਟਾਇਰ ਬੈਕ ਹੈਗੇ ਜੀ ਜੇ ਕੇ ਸੋਨਾ ਨੰਬਰ ਇੱਕ ਦੇ ਪਚੱਤਰ ਪੈਸੇ ਤੇ ਫਰੰਟ ਟਾਇਰ ਵੀ ਪਚੱਤਰ ਪੈਸੇ ਜੇ ਕੇ ਸੋਨਾ ਨੰਬਰ ਇੱਕ ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਪੰਜਾਬ ਨੰਬਰ ਹੈ, P B zero four Faridkot ਦਾ ਨੰਬਰ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਤੇ ਤਿਰਾਸੀ ਹਜ਼ਾਰ ਰੁਪਏ ਰੇਟ ਡਿਮਾਂਡ ਕੀਤੀ ਹੈ ਬਾਈ ਨੇ। ਤੇ ਕਿਰਲੋਸਕਰ ਇੰਜਣ ਹੈ ਜੀ ਇਹ। ਕਿਰਲੋਸਕਰ ਇੰਜਣ ਦੀ ਡਿਮਾਂਡ ਵਾਹਵਾ ਆ ਰਹੀ ਸੀ ਤੇਰਾਂ ਚੌਦਾਂ ਮਾਡਲ ਚ। ਆਹ ਖੜਾ ਜੀ ਤੇਰਾਂ ਮਾਡਲ ਕਿਰਲੋਸਕਰ ਇੰਜਣ, ਕਿਸੇ ਵੀਰ ਨੇ ਲੈਣਾ ਹੋਇਆ। ਟਾਇਰ ਪਚੱਤਰ ਪੈਸੇ। ਵੀਡੀਓ ਦੇ ਵਿੱਚ ਸਵਾਰ ਕੇ ਦੇਖ ਲਓ ਜੀ ਇਸ ਨੂੰ ਤੁਸੀਂ। ਮੈਨੂੰ ਪਤਾ ਹੈ ਫੋਨ ਕਰੋਗੇ ਬੰਦੇ ਨੂੰ, ਟਰੈਕਟਰ ਖਰੀਦੋਗੇ। ਇਹ ਕਿਰਲੋਸਕਰ ਇੰਜਣ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਸੀ। ਟਾਇਰ ਪਚੱਤਰ ਪੈਸੇ, ਜੇ ਕੇ ਸੋਨਾ ਨੰਬਰ ਇੱਕ ਦੇ, ਕਿਰਲੋਸਕਰ ਇੰਜਣ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਤੇ ਤਿਰਾਸੀ ਹਜ਼ਾਰ ਰੁਪਿਆ ਰੇਟ ਹੈ। ਪੰਜਾਬ ਦਾ ਨੰਬਰ ਹੈ ਇਹਦਾ P B zero ਚਾਰ। ਛਤਰੀ ਛਤਰੀ ਨਵੀਂ ਲੱਗੀ ਹੋਈ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ ਫਿਰ ਸੋਨਾਲੀਕਾ ਸੱਠ D I, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਰੇਟ ਹੈ। ਟਰੈਕਟਰ ਇਹ ਵੀ ਪੂਰਾ ਨਵਾਂ, ਸ਼ੀਸ਼ੇ ਵਾਂਗੂ ਚਮਕੀ ਜਾਂਦਾ ਟਰੈਕਟਰ, ਝਲਕੋਰਾਂ ਪੈਂਦੀਆਂ। ਟਾਇਰ ਹੈਗੇ ਸੱਠ ਪੈਂਹਠ ਪੈਸੇ ਸੋਲਾਂ ਨੌਂ ਅਠਾਈ ਦੇ ਤੇ ਲੋਹੇ ਦੇ ਵੇਟ ਲੱਗੇ ਹੋਏ ਆ ਬੈਕ ਟਾਇਰਾਂ ਨੂੰ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਅਗਲੇ ਟਾਇਰ ਹੈਗੇ ਆ ਜੀ ਨਵੇਂ ਵਰਗੇ ਛੇ ਪੰਜਾਹ ਵੀਹ ਦੇ ਗੁੱਡੀਅਰ ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ। P B ਉੱਨੀ ਬਰਨਾਲੇ ਦਾ ਨੰਬਰ ਹੈ ਟਰੈਕਟਰ ਦਾ। ਟਰੈਕਟਰ ਦੀ ਹਾਲਤ ਚੈੱਕ ਕਰ ਲਓ। ਸਾਈਡ ਗੇਅਰ ਹੈਗਾ। ਟਾਇਰ ਸੋਲਾਂ ਨੌਂ ਅਠਾਈ ਗੁੱਡੀਅਰ ਦੇ, ਸੱਠ ਪੈਂਹਠ ਪੈਸੇ, ਸੱਤਰ ਪੈਸੇ ਵੀ ਕਹਿ ਸਕਦੇ ਹਾਂ। ਟਾਇਰ ਚੰਗੇ ਆ, ਅਗਲੇ ਟਾਇਰ ਨੱਬੇ ਪੈਸੇ।
ਤੇ ਬਾਈ ਹੁਣ ਮਾਲਕ ਨੂੰ ਮਿਲਾਉਣ ਲੱਗਿਆ ਤੁਹਾਨੂੰ, ਨੰਬਰ ਨੋਟ ਕਰ ਲਿਓ। ਕੀ ਹਾਲ ਹੈ?
ਵਧੀਆ ਜੀ।
ਮੋਬਾਈਲ ਨੰਬਰ ਦੱਸੀ ਆਪਣਾ।
ਚੁਰਾਨਵੇਂ ਇੱਕ ਸੌ ਬਹੱਤਰ।
ਚੁਰਾਨਵੇਂ ਇੱਕ ਸੌ ਬਹੱਤਰ।
ਅਠੱਤੀ ਦੋ ਸੌ ਪੱਚੀ।
ਅਠੱਤੀ ਦੋ ਸੌ ਪੱਚੀ, ਚੁਰਾਨਵੇਂ ਇੱਕ ਸੌ ਬਹੱਤਰ ਅਠੱਤੀ ਦੋ ਸੌ ਪੱਚੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਤੇ ਇਹ ਟਰੈਕਟਰ ਸਾਰੇ ਕਰਮੀ ਤੇਰੀ ਹੈ?
ਹਾਂਜੀ।
ਸਾ- ਹੋਰ ਵੀ ਹੈ ਇਸ ਤੋਂ ਬਿਨਾ?
ਨਾ, ਇਹੀ ਹੈ।
ਤੇ ਬੁੱਧਵਾਰ ਤੋਂ ਬਿਨਾ ਟਰੈਕਟਰ ਕਿੱਥੇ ਮਿਲਣਗੇ?
ਨੌਰੇ ਹੁੰਦੇ ਜੀ।
ਇੱਥੇ ਹੀ ਤਲਵੰਡੀ?
ਹਾਂਜੀ।
ਬਾਈ ਦੇ ਟਰੈਕਟਰ Talwandi Sabo ਹੁੰਦੇ ਆ। ਕਿਸੇ ਵੀਰ ਨੇ।